ਦੋਸਤੋ, ਆਹ ਵੀਰ ਨੂੰ ਨਾ ਵੇਖ ਕੇ ਇੰਨਾ ਮਨ ਉਦਾਸ ਹੋਇਆ ਨਾ, ਵਿਚਾਰਾ ਨਾ ਇਸ ਤਰ੍ਹਾਂ ਗੋਡਿਆਂ ਤੇ ਰੁੜ ਕੇ ਚੱਲਦਾ ਬਈ। ਅੱਜ ਇਹਦੇ ਕੋਲ ਗਏ ਸੀਗੇ, ਇਹ ਕਹਿੰਦਾ ਨਾ ਮੈਂ ਸਰਕਾਰੀ ਦਰਬਾਰੇ ਸਾਰੇ ਕਿਤੇ ਧੱਕੇ ਖਾਇਆ ਬਾਈ। ਕਹਿੰਦਾ ਮੈਨੂੰ, ਕਹਿੰਦਾ ਨਾ ਇੱਕ ਟਰਾਈਸਾਈਕਲ ਦੀ ਲੋੜ ਸੀ ਜਿਹੜੀ ਬੈਟਰੀ ਵਾਲੀ ਹੈ, ਮੈਂ ਰੁੜ ਕੇ ਚੱਲਦਾ, ਸਿਆਲਾਂ ਦੇ ਦਿਨ ਆ, ਕਹਿੰਦਾ ਮੇਰੇ ਗੋਡੇ ਠਰ ਜਾਂਦੇ ਨੇ ਬਾਈ। ਬਹੁਤ ਯਾਰ ਮਨ ਜਾ ਦੁਖੀ ਹੋਇਆ ਯਾਰ ਵੀ ਵਿਚਾਰੇ ਨੇ ਇੰਨੇ ਧੱਕੇ ਖਾ ਲਏ, ਕਿਤੋਂ ਇਹਨੂੰ ਮਤਲਬ ਇੱਕ ਜਿਹੜੀ ਬੈਟਰੀ ਵਾਲੀ ਹੈ ਉਹ ਟਰਾਈਸਾਈਕਲ ਨਹੀਂ ਮਿਲੀ। ਹੁਣ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਇਹਨੂੰ ਆਪਾਂ ਟਰਾਈਸਾਈਕਲ ਦਵਾ ਕੇ ਸਾਰੇ ਰਲ ਮਿਲ ਕੇ ਜੀ। ਤੇ ਬਾਈ, ਤੈਨੂੰ ਬੈਟਰੀ ਵਾਲੀ ਸਾਈਕਲ ਮਿਲੀ ਨਹੀਂ ਹਲੇ ਤੱਕ?
ਨਾ ਜੀ, ਮਿਲੀ ਨਹੀਂ।
ਸਰਕਾਰੀ ਦਫ਼ਤਰਾਂ ਦਫ਼ਤਰਾਂ ਸਾਰੇ ਜਾਏ ਆ?
ਸਾਰੇ ਜਾਏ।
ਕਿਤੋਂ ਨਹੀਂ ਮਿਲੀ ਬਾਈ?
ਨਾ ਨਾ, ਕਿਤੋਂ ਨਹੀਂ ਮਿਲੀ।
ਐ ਨਾ ਬਾਈ ਰੁੜ ਕੇ ਚੱਲਦਾ ਬਈ ਇਹ, ਤੇ ਇਹਨੂੰ ਜਿਵੇਂ ਹੁਣ ਸਿਆਲਾਂ ਦੇ ਦਿਨ ਨੇ, ਵਿਚਾਰੇ ਦੇ ਗੋਡੇ ਐ ਰੁੜਦੇ ਨੇਗੇ। ਤੇ ਬੇਨਤੀ ਹੈ ਸਾਰਿਆਂ ਨੂੰ, ਇਹ ਸਰਕਾਰੀ ਦਫ਼ਤਰਾਂ ਦੇ ਵਿੱਚ ਦਾ ਧੱਕੇ ਖਾਇਆ ਵਿਚਾਰਾ, ਤੇ ਇਹਨੂੰ ਨਾ ਇੱਕ ਬੈਟਰੀ ਵਾਲੀ ਸਾਈਕਲ ਦੀ ਲੋੜ ਹੈਗੀ। ਤੇ ਜੇ ਕੋਈ ਦਾਨੀ ਪੁਰਸ਼ ਵੇਖ ਰਿਹਾ ਵੀਡੀਓ ਤਾਂ ਇਹਨੂੰ ਜ਼ਰੂਰ ਮਦਦ ਕਰੋ ਜੀ। ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਕੋਲ ਪੇਜ ਚੱਲਦੇ ਨੇ ਉਹ ਡਾਊਨਲੋਡ ਕਰਕੇ ਇਸ ਨੂੰ ਅੱਗੇ ਆਪਣੇ ਪੇਜਾਂ ਤੇ ਜ਼ਰੂਰ ਪਾ ਦਿਓ। ਤੇ ਬਾਕੀ ਪੈਸਿਆਂ ਦੀ ਕੋਈ ਲੋੜ ਨਹੀਂ ਹੈਗੀ ਬਾਈ, ਇਕੱਲੀ ਸਿਰਫ ਤੇ ਸਿਰਫ ਇਹਨੂੰ ਇੱਕ ਟਰਾਈਸਾਈਕਲ ਦੀ ਲੋੜ ਹੈ ਜੀ। ਉਹ ਟਰਾਈਸਾਈਕਲ ਕੋਈ ਵੀ ਵੀਰ ਲਿਆ ਕੇ ਦੇ ਸਕਦਾ ਜੀ।